ਸਵਾਗਤ ਆ ਬਾਈ ਜੀ ਆਪਣੇ ਪੇਜ kulwinder rathi pb ਇਕੱਤੀ ਤੇ। ਸ਼ੁਰੂਆਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ, ਤੇ ਆਪਾਂ ਪਹੁੰਚੇ ਹੋਏ ਹਾਂ ਪਿੰਡ ਲਖਮੀਰ ਵਾਲਾ ਤੇ ਜ਼ਿਲ੍ਹਾ ਦੋਸਤੋ ਮਾਨਸਾ ਰਹਿ ਜਾਂਦਾ। ਤੇ ਬਾਕੀ ਸਾਰੀ ਗੱਲਬਾਤ ਪ੍ਰੋਪਰ ਬਾਈ ਨਾਲ ਕਰਾਵਾਂਗੇ, ਤੇ ਵੀਡੀਓ ਨੂੰ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਆਪਣਾ ਨੰਬਰ ਸਕਰੀਨ ਤੇ, ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਬਾਹਲਾ ਸਮਾਂ ਨਾ ਲਈਏ, ਆਓ ਫਿਰ ਇਸ ਬਾਈ ਨਾਲ ਕਰਦੇ ਹਾਂ ਗੱਲ। ਪਹਿਲਾਂ ਤੋਰ ਕੇ ਦਿਖਾ ਦਿੰਦੇ ਤੁਹਾਨੂੰ, ਤੋਰਦੀ ਨੂੰ ਤੁਸੀਂ ਚੈੱਕ ਕਰ ਲਓ ਦੋਸਤੋ। ਤੇ ਨਿਖੜਵੇਂ ਥਣ ਨੇ, ਸਪੇਸ ਬਹੁਤ ਆ ਥਣਾਂ ਦੀ, ਗਿੱਠ ਗਿੱਠ ਤੇ ਥਣ ਲੱਗਿਆ ਹੋਇਆ। ਤੇ ਤਾਜ਼ੀ ਸੂਈ ਹੈ ਝੋਟੀ, ਥੋੜ੍ਹਾ ਜਿਹਾ ਠੰਡ ਦਾ ਕਰਕੇ ਇਸ ਤਰ੍ਹਾਂ ਨਜ਼ਰ ਆਊਗੀ। ਤੇ ਬਾਕੀ ਜੈਡ ਬਲੈਕ ਆ ਸਾਰੀ ਕੱਦ ਕਾਠ ਵਜੋਂ, ਤੇ ਪਿੱਠ ਪੁੜੇ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ, ਤੇ ਬਾਕੀ ਆਰਡਰ ਦੀ ਵੀ ਬਣਾਵਟ ਬਹੁਤ ਸੋਹਣੀ ਆ। ਤੇ ਇੱਕ ਗਿੱਠ ਗਿੱਠ ਤੇ ਥਣ ਲੱਗਿਆ ਹੋਇਆ। ਜੇ ਆਪਾਂ ਗੱਲ ਕਰੀਏ ਸਾਰੀ ਸਿੰਗਾਂ ਸੁੰਗਾਂ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਤੇ ਬਾਕੀ ਆਪਾਂ ਪ੍ਰੋਪਰ ਜਾਣਕਾਰੀ ਬਾਈ ਤੋਂ ਲੈਂਦੇ ਆ। ਇੱਕ ਵਾਰੀ ਤੁਸੀਂ ਝੋਟੀ ਨੂੰ ਨਿਗਾਹ ਮਾਰ ਲਓ ਹਨਾ, ਜਿਵੇਂ ਕਹਿ ਦਈਏ ਆਪਾਂ ਪਲੀ ਬਹੁਤ ਸ਼ੌਂਕ ਨਾਲ ਪਾਲੀ ਹੋਈ ਆ। ਤੇ ਬਾਕੀ ਸਿੰਗਾਂ ਸੁੰਗਾਂ ਦੇ ਵੀ ਇੱਕ ਨੰਬਰ ਆ, ਤੇ ਕੋਈ ਕਮੀ ਮੈਨੂੰ ਤਾਂ ਇਸ ਝੋਟੀ ਦੇ ਵਿੱਚ ਲੱਗਦੀ ਨੀ। ਟਾਇਟ ਲੇਵੇ ਦੀ ਆ ਥੋੜ੍ਹਾ ਜਿਹਾ। ਤੇ ਬਾਕੀ ਸਮਾਂ ਹੈਗਾ ਦੋਸਤੋ ਗਿਆਰਾਂ ਕੁ ਵਜੇ ਦਾ ਵੀਡੀਓ ਬਣਾਉਣ ਦਾ, ਤੇ ਹੁਣ ਚਵਾਈ ਕਰੀ ਹੋਈ ਆ ਤੇ ਸਾਹਮਣੇ ਬੱਚਾ ਖੜਾ। ਤੇ ਬਾਕੀ ਪ੍ਰੋਪਰ ਜਿਹੜੀ ਬਾਈ ਤੋਂ ਜਾਣਕਾਰੀ ਲੈਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਨਾਮ ਅਮਨਦੀਪ ਸਿੰਘ ਜੀ।
ਅਮਨਦੀਪ, ਠੀਕ ਆ।
ਹਾਂਜੀ।
ਬਾਈ ਅਮਨਦੀਪ ਪਿੰਡ ਕਿਹੜਾ?
ਪਿੰਡ ਲਖਮੀਰ ਵਾਲਾ ਜੀ।
ਠੀਕ ਆ, ਲਮਖੀਰ ਵਾਲਾ।
ਹਾਂਜੀ ਹਾਂਜੀ।
ਤੇ ਬਾਈ ਅਮਨਦੀਪ ਇੱਕ ਵਾਰੀ ਮੋਬਾਈਲ ਨੰਬਰ ਬੋਲ ਦੇ।
ਸੱਤਰ ਪੰਜ ਚੁਰਾਨਵੇਂ ਜੀ, ਬਾਹਠ ਹਜ਼ਾਰ।
ਜੀ ਠੀਕ ਆ।
ਹਾਂਜੀ।
ਤੇ ਬਾਈ ਅਮਨਦੀਪ ਜੇ ਆਪਾਂ ਝੋਟੀ ਦੀ ਗੱਲ ਕਰੀਏ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕਹਿ ਕਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ।
ਹਾਂਜੀ।
ਠੀਕ ਆ। ਤੇ ਅਮਨਦੀਪ ਬਾਈ ਦੁੱਧ ਕਿੰਨਾ ਕੁ ਤਿਆਰ ਆ ਇਸ ਟਾਈਮ?
ਦੁੱਧ ਇਸ ਟਾਈਮ ਨੌ ਲੀਟਰ ਤਿਆਰ ਹੈ ਜੀ ਇੱਧਰ।
ਨੌ ਲੀਟਰ ਤਿਆਰ ਆ।
ਹਾਂਜੀ।
ਤੇ ਤੇ ਬਾਈ ਮਗਰ ਕੱਟੀ ਆ?
ਹਾਂਜੀ, ਮਗਰ ਕੱਟੀ।
ਠੀਕ ਆ। ਸੀਮਨ ਦਾ ਪਤਾ ਕੋਈ?
ਸੀਮਨ ਦਾ ਨਹੀਂ ਪਤਾ ਜੀ ਕੋਈ।
ਠੀਕ ਆ।
ਹਾਂਜੀ।
ਤੇ ਬਾਕੀ ਦੋਸਤੋ ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ ਵਾਲੀ ਝੋਟੀ ਬਹੁਤ ਸੋਹਣੀ ਆ, ਕੱਦ ਕਾਠ ਉੱਚੇ ਵਾਲੀ ਆ ਵਧੀਆ। ਤੇ ਥਣਾਂ ਦੀ ਗੱਲ ਕਰੀਏ, ਥਣਾਂ ਦੀ ਜਿਹੜੀ ਬਣਤਰ ਬਹੁਤ ਹੀ ਸੋਹਣੀ ਆ, ਬਿਹਤਰੀਨ। ਤੇ ਬਾਕੀ ਪੂਰੀ ਜੈਡ ਬਲੈਕ ਆ। ਤੇ ਅਮਨਦੀਪ ਕਿੰਨਾ ਕੁ ਦੁੱਧ ਕਰ ਜੂ ਬਾਈ ਤੇਰੇ ਹਿਸਾਬ ਨਾਲ?
ਦੁੱਧ ਦੇ ਦੇਗੀ ਚੌਦਾਂ ਲੀਟਰ ਦੇਊਗੀ।
ਚੌਦਾਂ ਲੀਟਰ।
ਹਾਂਜੀ ਹਾਂ।
ਠੀਕ ਆ। ਚੌਦਾਂ ਲੀਟਰ ਦੁੱਧ ਵਾਲੀ ਦੋਸਤ ਝੋਟੀ ਆ, ਆਮ ਘਰ ਦੇ ਵਿੱਚ ਆ। ਤੇ ਬਾਕੀ ਬਾਈ ਆਪਾਂ ਗੱਲ ਕਰੀਏ ਬੁਢਲਾਡੇ ਤੋਂ ਕਿੰਨੀ ਕੁ ਦੂਰ ਰਹਿ ਗਿਆ?
ਵੀਹ ਕਿਲੋਮੀਟਰ ਹੈ ਜੀ ਬੁਢਲਾਡੇ।
ਠੀਕ ਆ। ਤੇ ਬਾਈ ਝੁਨੀਰ ਤੋਂ?
ਹਾਂਜੀ। ਝੁਨੀਰ ਤੋਂ ਜੀ ਦਸ ਕਿਲੋਮੀਟਰ।
ਠੀਕ ਆ।
ਹਾਂਜੀ।
ਦੋਸਤੋ ਵਿਚਾਲੇ ਜੇ ਪਿੰਡ ਪੈ ਜਾਂਦਾ ਲਮਖੀਰ ਵਾਲਾ, ਜ਼ਿਲ੍ਹਾ ਰਹਿ ਜਾਂਦਾ ਮਾਨਸਾ, ਤੇ ਤਹਿਸੀਲ ਬਾਈ ਕਿਹੜੀ ਪੈਂਦੀ ਉਹਨੂੰ?
ਤਹਿਸੀਲ ਬੁਢਲਾਡਾ ਜੀ।
ਬੁਢਲਾਡਾ।
ਹਾਂਜੀ।
ਠੀਕ ਆ। ਤੇ ਅਮਨਦੀਪ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਤਾਂ ਜੀ ਦੇਖੋ ਡੇਢ ਕਰਾ ਲਓ, ਇੱਕ ਚਾਲੀ ਕਰਾ ਲਓ।
ਠੀਕ ਆ। ਠੀਕ ਆ।
ਝੋਟੀ ਆਪਾਂ ਇੱਕ ਤੀਹ ਦੇ ਦਾਂਗੇ।
ਇੱਕ ਤੀਹ ਦੀ।
ਹਾਂਜੀ।
ਠੀਕ ਆ। ਤੇ ਬਾਈ ਮਾਨਤਾਨ ਹੋਊਗਾ?
ਹਾਂ, ਮੌਕੇ ਤੇ ਹੋ ਜੀ।
ਠੀਕ ਆ। ਲੈ ਵੀ ਦੋਸਤੋ ਬਾਈ ਕਹਿੰਦਾ ਰੇਟ ਇੱਕ ਤੀਹ ਕਰਦੇ ਆ, ਮਾਨਤਾਨ ਜ਼ਰੂਰ ਕਰਕੇ ਤੋਰਾਂਗੇ।
ਹਾਂਜੀ।
ਜੇ ਕਿਸੇ ਭਰਾ ਨੇ ਸ਼ੌਂਕ ਨਾਲ ਪਾਲਣੀ ਆ, ਘਰੇ ਰੱਖਣੀ, ਝੋਟੀ ਬਹੁਤ ਵਧੀਆ, ਪੂਰੀ ਜੈਡ ਬਲੈਕ ਆ, ਤੇ ਮਗਰ ਵੀ ਜੈਡ ਬਲੈਕ ਕੱਟੀ ਆ।
ਤੇ ਬਾਕੀ ਬਾਈ ਅਮਨਦੀਪ ਇੱਕ ਵਾਰੀ ਨੰਬਰ ਹੋਰ ਬੋਲ ਦੇ।
ਸੱਤਰ ਪੰਜ ਚੁਰਾਨਵੇਂ ਜੀ, ਬਾਹਠ ਹਜ਼ਾਰ।
ਠੀਕ ਆ, ਇਹ ਬਾਈ ਦਾ ਨੰਬਰ ਆ, ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ
ਤੇ ਬਾਕੀ ਚੰਗੀ ਝੋਟੀ ਹੈ, ਜੇ ਕਿਸੇ ਨੇ ਘਰ ਰੱਖਣੀ ਆ ਤਾਂ ਝੋਟੀ ਲੈ ਕੇ ਤੁਸੀਂ ਪਾਲ ਵੀ ਸਕਦੇ ਹੋ। ਤੇ ਬਾਕੀ ਨਾਲ ਕੱਟੀ ਬਹੁਤ ਸ਼ੌਂਕ ਦੀ ਹੈਗੀ ਤੇ ਪੂਰੀ ਜੈਡ ਬਲੈਕ ਆ ਤੇ ਚੰਗੀ ਝੋਟੀ ਆ। ਦੋਸਤੋ ਜੇ ਕਿਸੇ ਭਰਾ ਨੇ ਖਰੀਦਣੀ ਹੁੰਦੀ ਆ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਅਮਨਦੀਪ ਨਾਲ। ਦੂਜੇ ਸੂਏ ਆ ਤੇ ਪਿੰਡ ਲਮਖੀਰ ਵਾਲੇ ਦੇ ਵਿੱਚ ਆ ਤੇ ਜ਼ਿਲ੍ਹਾ ਦੋਸਤੋ ਮਾਨਸਾ, ਸੰਪਰਕ ਤੁਸੀਂ ਕਰਨਾ। ਤੇ ਅਮਨਦੀਪ ਇੱਕ ਗੱਲ ਬਈ ਹੋਰ ਆ ਜਾਂਦੀ, ਅਗਲਾ ਕਹਿੰਦਾ ਯਾਰ ਦੋ ਟਾਈਮ ਚਵਾਈ ਕਰਾਂਗੇ, ਕਰਾਉਂਗੇ ਬਾਈ?
ਹਾਂ ਹਾਂਜੀ, ਉਹ ਕਰਵਾ ਦਾਂਗੇ। ਜੇ ਤਾਂ ਅੱਜ ਦਾ ਰੇਟ ਆ ਜੀ ਉਹ ਤਾਂ, ਜੇ ਮੰਨ ਕੇ ਦੁੱਧ ਮਿਣ ਕੇ ਲਿਆਣਾ ਉਹਦੇ ਅਲੱਗ ਰੇਟ ਹੋਊਗਾ ਜੀ।
ਠੀਕ ਆ, ਠੀਕ ਆ ਵੀ ਜਦੋਂ ਦੁੱਧ ਤਿਆਰ ਕਰ ਲੈਂਦੇ।
ਹਾਂਜੀ ਹਾਂ, ਅੱਜ ਛੇ ਦਿਨ ਹੋ ਗਏ।
ਠੀਕ ਆ, ਹੁਣ ਸੂਈ ਨੂੰ ਕਿੰਨੇ ਦਿਨ ਹੋ ਗਏ? ਛੇ ਦਿਨ। ਠੀਕ ਆ, ਬਾਈ ਕਹਿੰਦਾ ਸੂਈ ਨੂੰ ਛੇ ਦਿਨ ਹੋਇਆ।
ਹਾਂਜੀ
ਇਸ ਟਾਈਮ ਮੰਨ ਲਓ ਆਹ ਦੁੱਧ ਦਾ ਜਿਹੜਾ ਇਹ ਰੇਟ ਆ, ਜੇ ਦੁੱਧ ਤਿਆਰ ਕਰਨਾ ਮੰਨ ਲਾ ਚੌਦਾਂ ਪੰਦਰਾਂ ਲੀਟਰ, ਉਦੋਂ ਅਲੱਗ ਰੇਟ ਹੋਊਗਾ ਨਾ।
ਹਾਂਜੀ, ਉਹਦੇ ਅਲੱਗ ਹੋਊਗਾ।
ਠੀਕ ਆ, ਮੰਨ ਲਓ ਉਹ ਠੀਕ ਆ, ਨੌ ਆਵਰਾ ਤਸੱਲੀ ਕਰਕੇ ਲੈ ਜੀ ਅੱਜ ਦੇ ਰੇਟ 'ਚ।
ਨੌ ਹੁਣ ਤਿਆਰ ਆ ਜੀ ਹਲੇ। ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਆ, ਲੈ ਵੀ ਮਿੱਤਰੋ ਨੌ ਕਿਲੋ ਦੁੱਧ ਤੁਸੀਂ ਮਿਣ ਕੇ ਆਪਣੀ ਤਸੱਲੀ ਕਰਕੇ ਲਿਜਾ ਸਕਦੇ ਹੋ ਤੇ ਬਾਈ ਨਾਲ ਅਮਨਦੀਪ ਨਾਲ ਸੰਪਰਕ ਕਰ ਲਿਓ। ਧੰਨਵਾਦ ਦੋਸਤੋ ਸਾਰਿਆਂ ਦਾ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।